ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨਰਸਿੰਗ ਸਟਾਫ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੂਜੇ ਦਿਨ ਵੀ ਦਰਨਾਤ ਜਾਰੀ ਰੱਖਿਆ ਇੱਕ ਨੌਜਵਾਨ ਬਿਲਡਿੰਗ ਦੀ 5ਵੀਂ ਮੰਜ਼ਲ ਤੇ ਚੜਿਆ ਹੋਇਆ ਤੇ ਇਸ ਦੇ ਨਾਲ ਹੀ ਪ੍ਰਧਾਨ ਪੱਪੂ ਨੇ ਮੁੱਖ ਮੰਤਰੀ ਨੂੰ ਸੁਣਾਈਆਂ ਕਰੀਆਂ ਇਸ ਮਾਹੌਲ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਹੁਕਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮ ਨਾਲ ਜਾਲ ਤੇ ਗੱਦੇ ਵਿੱਚ ਆਏਗੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਇੰਸਪੈਕਟਰ ਰਾਜਿੰਦਰ ਕੌਂਸਲ ਨੇ ਇਹ ਕਿਹਾ ਤੁਸੀਂ ਵੀ ਸੋਚੋ ਸੱਦਾ ਇੱਕ ਜਿੰਦਾਬਾਦ ਮੁਲਾਜ਼ਮ ਇੱਕ ਜਿੰਦਾਬਾਦ ਜਿੰਦਾਬਾਦ ਨਰਸਿੰਗੀ ਤੇ ਉਹ ਸਰਕਾਰ ਇਸ ਤੋਂ ਮਾੜੀ ਦੇ ਕੀ ਹੋ ਜੀ ਲਿਖ ਕੇ ਟੇਪਾਂ ਲਿਖਣ ਤੋਂ ਬਾਅਦ ਵੀ ਮੁੱਕਰ ਗਏ ਮੈਨੂੰ ਨਸੀਬ ਸਾਹਿਬ ਵਾਲੇ ਸਾਥੀਆਂ ਨੇ ਦੱਸਿਆ ਵੀ ਸਾਡੀਆਂ ਦੋ ਵਾਰੀ ਤਿੰਨ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਪਰ ਕੁਝ ਨਹੀਂ ਕੁਝ ਕਿਉਂ ਨਹੀਂ ਹੈ ਕਿਉਂਕਿ ਇਹ ਭਗਵੰਤ ਮਾਨ ਸਰਕਾਰ ਗੂੰਗੀ ਬੋਲੀ ਬੈਠੀ ਸਿਰਫ ਪੈਸੇ ਇਕੱਠੇ ਕਰਨ ਚ ਲੱਗੇ ਹੋਏ ਪਹਿਲਾਂ ਵੀ ਸਾਡੇ ਸਾਥੀ ਕਹਿ ਕੇ ਗਏ ਨੇ ਕਿ ਆਨ ਵਾਲੇ ਟਾਈਮ 'ਚ ਪੱਕੀ ਜਿਹੜੀ ਭਰਤੀ ਇਹਨਾਂ ਨੇ ਖਤਮ ਕਰ ਦਣੀ ਹੈ ਰਹਿ ਗਈ ਜਾਨੀ ਹੈ ਕੰਟਰੈਕਟ ਕੰਟਰੈਕਟ ਕੋਲ ਲੈ ਕੇ ਆਏ ਸੀ ਜੇ ਤੁਹਾਨੂੰ ਪਤਾ ਨਹੀਂ ਹੈਗਾ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ ਕੈਪਟਨ ਉਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਸਰਕਾਰ ਬਣੀ ਸੀ ਠੇਕੇਦਾਰ ਸੀ ਤਨਵਰ ਸ਼ਾਇਦ ਤੁਹਾਨੂੰ ਯਾਦ ਹੋਊਗਾ ਉਸ ਤੋਂ ਬਾਅਦ ਪੱਕੀ ਪੱਤੀ ਨਹੀਂ ਹੋਈ ਇਹ ਕਿਹੜੇ ਵਾਅਦੇ ਕਰਕੇ ਆਏ ਸੀਗੇ ਸਾਡੀਆਂ ਨਾਲ ਸਿੰਘ ਪਣਾ ਨੂੰ ਪੱਕੇ ਕਰਾਂਗੇ ਅਸੀਂ ਕਲਾਸ 4 ਪੱਕੇ ਕਰਾਂਗੇ ਅਸੀਂ ਕਿਰਤ ਪੱਕੇ ਕਰਾਂਗੇ ਕੋਈ ਪੱਕਾ ਨਹੀਂ ਕੀਤਾ ਸਭ ਝੂਠੇ ਲਾਰੇ 3.5 ਪਾਉਣੇ ਚਾਲ ਸਾਲ ਕੱਢਦੇ ਇਹਨਾਂ ਨੇ ਸਭ ਤੋਂ ਵੱਡਾ ਝੂਠਾ ਤਾਂ ਜਿਹੜਾ ਮਲਾਜ਼ਮਾਂ ਨੂੰ ਜੋਇਨ ਕਰਾਉਣ ਤੋਂ ਬਾਅਦ ਜਿਹੜਾ ਝੂਠ ਬੋਲਿਆ ਗਿਆ ਨਰਸਿੰਗ ਸਟਾਫ ਨੂੰ ਜੋਇਨ ਕਰਨ ਤੋਂ ਬਾਅਦ ਕਿੰਨਾ ਵੱਡਾ ਛੂਟ ਬੋਲਿਆ ਗਿਆ ਤੁਸੀਂ ਇਹ ਦੱਸੋ ਲਿਖ ਕੇ ਦਿੱਤਾ 4600 ਗ੍ਰੇਡ ਦੀ ਉਸ ਤੋਂ ਬਾਅਦ ਜੋਇਨ ਕਰਾ ਲਿਆ ਛੂਟ ਬੋਲ ਜੋਇਨ ਕਰਨ ਤੋਂ ਬਾਅਦ 29600 ਦੇ ਰਹੇ ਨੇ ਬਹੁਤ ਗਲਤ ਗੱਲ ਹੈ ਸੰਘਰਸ਼ ਹੈ ਡਾਕਟਰ ਆਣਾ ਸੰਘਰਸ਼ ਸਿਰਫ ਅੱਧਾ ਘੰਟਾ ਆਇਆ ਘੰਟਾ ਚਾਹੁੰਦਾ ਉਹਨਾਂ ਨੂੰ ਮੀਟਿੰਗ ਵਾਸਤੇ ਡਾਕਟਰ ਬੜਾ ਆਨੰਦਾ ਕਿਉਂਕਿ ਇਹਨਾਂ ਦਾ ਮੰਤਰੀ ਡਾਕਟਰ ਤੇ ਕਲਾਸ 4 ਕਲਾਸ 3 ਆ ਸਾਡੇ ਕੁਸਲਤ ਭਾਈ ਹੋਣ ਜਾਂ ਸਾਡੇ ਨਰਸਿੰਗ ਸਟਾਫ ਹੋਵੇ ਪਹਿਲਾਂ ਵੀ ਉਪਰੋਂ ਛਾਲਾਂ ਵਾਰੀਆਂ ਨੇ ਤਾਂ ਪੱਕੇ ਹੋਏ ਨੇ ਇਹਨਾਂ ਨੇ ਸੱਟਾਂ ਖਾਈਆਂ ਨੇ ਉਹ ਵੀ ਵਿੱਚੋਂ ਹੱਤ ਵਿਚਾਲੇ ਰਹਿ ਗਏ ਡਾਕਟਰ ਹਰਤਾਲ ਕਰਨ ਤਾਂ 24 ਘੰਟੇ ਚ ਦੋ ਦਿਨ ਚੋਂ ਨਾ ਮਸਲਾ ਹੱਲ ਕੀਤਾ ਨਾ ਅੰਨੇ ਬਿਛਲੀ ਵਾਰੀ ਜੇ ਸਾਡਾ ਕੋਈ ਨਰਸਿੰਗ ਸਟਾਫ ਹੈ ਸਾਡਾ ਕੋਈ ਕਲਾਸ ਪੰਚਾਰਾ ਹੈ ਕੋਈ ਕੁੜਕਾ ਹੈ ਜੇ ਉਹ ਹਰਤਾਲ ਕਰਨ ਤਾਂ ਸੰਘਰਸ਼ ਕਰਨਗੇ ਸੜਕਾਂ ਤੇ ਆਣਗੇ ਤਾਂ ਉਹਨਾਂ ਦੀ ਗੱਲ ਸੁਣੀ ਜਾਊਗੀ ਕਿਉਂ ਜੀ ਬਹੁਤ ਦਤਕਾਲ ਹੈ ਸਰਕਾਰ ਵਾਸਤੇ ਬਾਕੀ ਤੁਹਾਡੇ ਸੰਘਰਸ਼ ਦੇ ਵਿੱਚ ਜਿਵੇਂ ਵੀ ਤੁਹਾਡੇ ਵੱਲੋਂ ਵੀ ਸਾਡੀਆਂ ਭੈਣਾਂ ਉਹ ਭਰਾ ਉਹ ਜਿਵੇਂ ਵੀ ਡਿਊਟੀ ਲੱਗੇਗੀ ਜਿੱਥੇ ਵੀ ਜਾਣਾ ਪੈਂਦਾ ਤੁਹਾਡੇ ਨਾਲ ਬੈਠਣਾ ਪੈਂਦਾ ਤਨਮਨ ਧੰਤੋਂ ਪ੍ਰਧਾਨ ਜੀ ਮੈਡੀਕਲ ਕਾਲਜ ਵਾਲੇ ਵੀ ਟੀਵੀ ਹਸਪਤਾਲ ਵਾਲੇ ਵੀ ਅਸੀਂ ਤੁਹਾਡੇ ਨਾਲ ਬਸ ਲੋਕ ਨਾਰੇ ਲਾ ਲੋ ਜਿੰਦਾਬਾਦ ਜਦੋਂ ਹੁਕਮ ਪ੍ਰਾਪਤ ਹੋਇਆ ਤਾਂ ਸਾਡੀ ਟੀਮ ਬਸ ਤੁਰੰਤ ਬੋਕਰ ਤੇ ਆ ਦੇ ਉੱਡ ਖੜੀਆਂ ਹੋ ਰੇ ਆ ਸੇਤੀ ਕਰ ਰਿਹਾ ਮੁੰਡੇ ਲਿਆ ਬੱਚਿਆ ਲਿਆ ਬਾਕੀ ਸਾਡੇ ਸਾਡੇ ਵੱਲੋਂ ਜਿਹੜੀ ਪ੍ਰਬੰਧ ਕੀਤੇ ਜਾ ਰਹੇ ਨੇ ਨੈਟ ਵਗੈਰਾ ਸਾਨੂੰ ਅਸੀਂ ਲਗਾ ਰਹੇ ਹਾਂ ਉਰੇ ਗੱਦੇ ਵਗੈਰਾ ਪ੍ਰੋਵਾਈਡ ਕਰਾਏ ਆ ਤੇ ਜੇ ਇਨ ਕੇਸ ਆਫ ਅਮਰਜੈਂਸੀ ਅਸੀਂ ਨਾਲ ਖੜੇ ਆ ਪ੍ਰਸ਼ਾਸਨ ਦੇ ਦੇ ਬਿਲਕੁਲ ਹੋਰ ਕਿਵੇਂ ਦੇ ਪ੍ਰਬੰਧ ਆ ਫਾਇਰ ਬੀਰੀਡ ਵੱਲੋਂ ਜੀ ਸਰ ਫਾਇਰ ਵਿਡ ਵੱਲੋਂ ਸਿਰਫ ਨੈਟਿੰਗ ਤੇ ਗੱਦੇ ਵਗੈਰਾ ਦੇ ਪ੍ਰਬੰਧ ਕਰਾਏ ਜਾ ਰਹੇ ਨੇ ਤੇ ਫਾਇਰ ਅੰਦਰ ਸਾਡਾ ਬੂਹਾ ਸਾਡੀ ਟੀਮਾਂ ਹੋਰ ਡਿਪਲੋਮਾ ਪੁਲਿਸ ਪ੍ਰੋਸੈਸ਼ਨ ਦੇ ਨਾਲ ਹੀ ਅਸੀਂ ਇਲਾਕੇ ਕੰਮ ਕਰਦੇ